ਨੌਜਵਾਨ ਜਦ ਉੱਠਦੇ ਨੇ ਤਾਂ ਨਿਜ਼ਾਮ ਬਦਲ ਜਾਂਦੇ ਨੇ। ਭਗਤ ਸਿੰਘ ਤਾਂ ਅੱਜ ਵੀ ਪੈਦਾ ਹੁੰਦੇ ਨੇ, ਬਸ ਨਾਮ ਬਦਲ ਜਾਂਦੇ ਨੇ। ਸੋ ਬਿਲਕੁਲ ਸ਼ਬਦਾਂ ਦੇ ਨਾਲ ਮੇਲ ਖਾਂਦੀਆਂ ਹੋਈਆਂ ਕਈ ਮਿਸਾਲਾਂ ਤੁਹਾਨੂੰ ਅੱਜ ਦਿਖਾਉਣ ਆਏ ਆਂ। ਆਪਾਂ ਪਹੁੰਚੇ ਆਂ ਜੀ ਜਲੰਧਰ ਦੇ ਨੇੜੇ ਇੱਕ ਮਿਊਜ਼ੀਅਮ ਬਣਿਆ, ਜਿਹਦੇ ਵਿੱਚ ਕਿ ਸਮੇਂ-ਸਮੇਂ ਤੇ ਕਿਵੇਂ ਕਿਸੇ ਨੇ ਆਪਣੇ ਹੱਕ ਲਏ ਨੇ। ਇਸ ਮਿਊਜ਼ੀਅਮ ਦਾ ਨਾਮ ਜੰਗ ਏ ਆਜ਼ਾਦੀ। ਸੋ ਜ਼ਿਆਦਾ ਦੇਰ ਨਾ ਲਾਉਂਦੇ ਹੋਏ ਆਪਾਂ ਚੱਲਦੇ ਹਾਂ ਜੀ ਮਿਊਜ਼ੀਅਮ ਦੇ ਅੰਦਰ। ਸੋ ਥੋੜ੍ਹੀ ਜਿਹੀ ਟਿਕਟ ਆ ਰਹੀ ਹੈ ਜੀ, ਤੇ 100 ਰੁਪਏ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ। ਬਹੁਤ ਵਧੀਆ ਉਪਰਾਲਾ ਹੈ। ਵੀਡੀਓਗ੍ਰਾਫੀ ਦੇ ਰਾਹੀਂ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਹਾਂ ਜੀ। ਸੋ ਠੀਕ ਹੈ ਜੀ, ਚਲੋ ਆਜੋ ਜੀ।
ਪੰਜਾਬ ਦੇ ਰਲੇਵੇਂ ਤੋਂ ਬਾਅਦ ਬਰਤਾਨੀਆ ਨੇ ਧਾਰਮਿਕ ਪ੍ਰਚਾਰ ਦੀਆਂ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਲੋਕਾਂ ਨੂੰ, ਜੋ ਕਿ ਹਰ ਪ੍ਰਕਾਰ ਦੀ ਭਿੰਨਤਾ ਦੇ ਬਾਵਜੂਦ ਇਕੱਠੇ ਸਨ, ਉਹਨਾਂ ਦੇ ਧਰਮ ਦੇ ਆਧਾਰ ਤੇ ਵੰਡਣ ਲਈ ਹਰ ਪ੍ਰਕਾਰ ਦੇ ਹਰਬੇ ਵਰਤਣੇ ਸ਼ੁਰੂ ਕਰ ਦਿੱਤੇ। ਹਿੰਦੂ ਤੇ ਸਿੱਖ ਗਊ ਦੀ ਪੂਜਾ ਕਰਦੇ ਸਨ। ਗਊ ਹੱਤਿਆ ਦੀ ਆਗਿਆ ਦੇ ਕੇ ਤੇ ਬੁੱਚੜਖਾਨਿਆਂ ਦੀ ਗਿਣਤੀ ਵਧਾ ਕੇ ਉਹਨਾਂ ਨੇ ਹਿੰਦੂਆਂ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ ਤਾਂ ਜੋ ਉਹ ਉਤੇਜਿਤ ਹੋਣ। ਸਤਿਗੁਰੂ ਰਾਮ ਸਿੰਘ ਅੰਗਰੇਜ਼ਾਂ ਦੇ ਇਸ ਇਰਾਦੇ ਤੋਂ ਵਾਕਿਫ ਸਨ ਤੇ ਉਹਨਾਂ ਨੇ ਇਸ ਦਾ ਤੋੜ ਲੱਭਣ ਲਈ ਯਤਨ ਕੀਤੇ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਵੱਲੋਂ ਸਥਾਪਿਤ ਕੀਤੀਆਂ ਸ਼ਾਨਦਾਰ ਖਾਲਸਾਈ ਰਵਾਇਤਾਂ ਨੂੰ ਮੁੜ ਸੁਰਜੀਤ ਕਰਨ ਦਾ ਨਿਸ਼ਾਨਾ ਮਿੱਥਿਆ। ਉਹਨਾਂ ਨੇ ਆਪਣੇ ਪੈਰੋਕਾਰਾਂ ਦੀ ਸੰਤ ਖਾਲਸਾ ਨਾਮੀ ਇੱਕ ਸੰਸਥਾ ਬਣਾਈ, ਜਿਸ ਦਾ ਪ੍ਰਮੁੱਖ ਮੰਤਵ ਬਰਤਾਨਵੀ ਰਾਜ ਤੋਂ ਛੁਟਕਾਰਾ ਪਾਉਣਾ ਸੀ। ਉਹਨਾਂ ਨੇ ਸੰਤ ਖਾਲਸਾ ਲਈ ਇੱਕ ਨਿਯਮਾਵਲੀ ਬਣਾਈ, ਜਿਸ ਅਨੁਸਾਰ ਉਹਨਾਂ ਵੱਲੋਂ ਖਾਲਿਸ, ਸਾਫ਼ ਸੁਥਰਾ ਤੇ ਅਨੁਸ਼ਾਸਿਤ ਜੀਵਨ ਬਤੀਤ ਕਰਨਾ ਲਾਜ਼ਮੀ ਸੀ। ਸਤਿਗੁਰੂ ਰਾਮ ਸਿੰਘ ਦੇ ਚੇਲਿਆਂ, ਜਿਨ੍ਹਾਂ ਨੂੰ ਕੂਕੇ ਕਿਹਾ ਜਾਂਦਾ ਸੀ, ਦੀ ਗਿਣਤੀ ਵੱਧਦੀ ਗਈ ਤੇ ਨੇਤਾ ਵਜੋਂ ਉਹਨਾਂ ਦਾ ਸਤਿਕਾਰ ਵੀ ਵੱਧਦਾ ਗਿਆ।
ਸਤਿਗੁਰੂ ਰਾਮ ਸਿੰਘ ਦੇ ਜਾਣ ਆਉਣ ਤੇ ਪਾਬੰਦੀਆਂ ਲਗਾ ਦਿੱਤੀਆਂ ਗਈਆਂ। ਉਹਨਾਂ ਨੂੰ ਆਪਣੇ ਪਿੰਡ ਭੈਣੀ ਸਾਹਿਬ ਵਿੱਚੋਂ ਨਿਕਲਣ ਦੀ ਆਗਿਆ ਨਹੀਂ ਸੀ। ਪਰ ਇਸ ਦਾ ਉਲਟ ਅਸਰ ਹੋਇਆ ਤੇ 1867 ਵਿੱਚ ਸਤਿਗੁਰੂ ਜੀ ਨੂੰ ਆਜ਼ਾਦੀ ਨਾਲ ਘੁੰਮਣ ਫਿਰਨ ਦੀ ਇਜਾਜ਼ਤ ਦੇ ਦਿੱਤੀ ਗਈ। ਪੰਜਾਬ ਵਿੱਚ ਲਗਾਤਾਰ ਵਧ ਰਹੇ ਬੁੱਚੜਖਾਨਿਆਂ ਦੀ ਗਿਣਤੀ ਵਧਣ ਦਾ ਵਿਰੋਧ ਵਧ ਰਿਹਾ ਸੀ। ਕੂਕੇ ਹੁਣ ਅੰਗਰੇਜ਼ਾਂ ਨਾਲ ਸਿੱਧੀ ਟੱਕਰ ਲੈਣ ਲਈ ਤਿਆਰ ਸਨ। 15 ਜੂਨ 1871 ਨੂੰ ਅੰਮ੍ਰਿਤਸਰ ਵਿੱਚ ਕੂਕਿਆਂ ਨੇ ਕੁਝ ਬੁੱਚੜਾਂ ਨੂੰ ਮਾਰ ਦਿੱਤਾ। ਇਸ ਲਈ ਚਾਰ ਕੂਕਿਆਂ ਨੂੰ ਫਾਂਸੀ ਤੇ ਦੋ ਨੂੰ ਉਮਰ ਕੈਦ ਦੀ ਸਜ਼ਾ ਦੇ ਦਿੱਤੀ ਗਈ। ਇੱਕ ਮਹੀਨੇ ਬਾਅਦ ਤਿੰਨ ਬੁੱਚੜ ਰਾਏਕੋਟ ਵਿੱਚ ਮਾਰ ਦਿੱਤੇ ਗਏ। ਸਿੱਟੇ ਵਜੋਂ ਪੰਜ ਕੂਕਿਆਂ ਨੂੰ ਫਾਂਸੀ ਦੇ ਦਿੱਤੀ ਗਈ, ਜਿਨ੍ਹਾਂ ਵਿੱਚ ਗਿਆਨੀ ਰਤਨ ਸਿੰਘ ਵੀ ਸ਼ਾਮਿਲ ਸਨ, ਜੋ ਇੱਕ ਵਿਦਵਾਨ ਵਿਅਕਤੀ ਸਨ। ਮਲੇਰਕੋਟਲਾ ਵਿੱਚ ਗੁਰਮੁਖ ਸਿੰਘ ਨਾਮਕ ਇੱਕ ਨਾਮਧਾਰੀ, ਜੋ ਕਿ ਸਬਜ਼ੀ ਵੇਚਦਾ ਸੀ, ਨੇ ਇੱਕ ਬਲਦ ਉੱਪਰ ਉਸ ਦੇ ਮਾਲਿਕ ਵੱਲੋਂ ਅਤਿਆਚਾਰ ਕੀਤੇ ਜਾਣ ਤੇ ਉਸ ਜਾਨਵਰ ਤੇ ਰਹਿਮ ਕਰਨ ਦੀ ਗੁਜ਼ਾਰਿਸ਼ ਕੀਤੀ, ਜਿਸ ਨਾਲ ਬਵਾਲ ਖੜ੍ਹਾ ਹੋ ਗਿਆ। ਅੰਗਰੇਜ਼ਾਂ ਨੇ ਹਾਲਾਤ ਵਿਗਾੜਨ ਲਈ ਇਸ ਨੂੰ ਸਹੀ ਮੌਕਾ ਸਮਝਦਿਆਂ ਇਸ ਵਿੱਚ ਦਖਲਅੰਦਾਜ਼ੀ ਕੀਤੀ। ਉਹਨਾਂ ਨੇ ਬਲਦ ਨੂੰ ਗੁਰਮੁਖ ਸਿੰਘ ਦੇ ਸਾਹਮਣੇ ਕਤਲ ਕੀਤੇ ਜਾਣ ਦਾ ਹੁਕਮ ਦੇ ਦਿੱਤਾ। ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ ਤੇ ਇਸ ਨੇ ਬਲਦੀ ਤੇ ਤੇਲ ਪਾਉਣ ਦਾ ਕੰਮ ਕੀਤਾ। ਸਿੱਖ ਆਪਣੇ ਆਪ ਤੇ ਕਾਬੂ ਨਾ ਰੱਖ ਸਕੇ ਤੇ 13 ਜਨਵਰੀ 1872 ਨੂੰ ਕਰੀਬ 150 ਸਿੱਖ ਨਾਮਧਾਰੀ ਸੰਤ ਹੀਰਾ ਸਿੰਘ ਤੇ ਲਹਿਣਾ ਸਿੰਘ ਦੀ ਅਗਵਾਈ ਹੇਠ ਮਲੇਰਕੋਟਲਾ ਵੱਲ ਇਸ ਵਧੀਕੀ ਦਾ ਬਦਲਾ ਲੈਣ ਲਈ ਰਵਾਨਾ ਹੋ ਗਏ। ਸਿੱਖਾਂ ਤੇ ਮਲੇਰਕੋਟਲਾ ਦੇ ਅਧਿਕਾਰੀਆਂ ਵਿਚਕਾਰ ਲੜਾਈ ਹੋਈ ਤੇ ਕਈ ਜਾਨਾਂ ਗਈਆਂ। ਨਾਮਧਾਰੀ ਸਿੱਖਾਂ ਨੇ ਅਧਿਕਾਰੀਆਂ ਸਾਹਮਣੇ ਆਪਣੀ ਮਰਜ਼ੀ ਨਾਲ ਆਤਮ ਸਮਰਪਣ ਕਰ ਦਿੱਤਾ। 17 ਜਨਵਰੀ ਨੂੰ 49 ਨਾਮਧਾਰੀ ਸਿੱਖਾਂ ਨੂੰ ਤੋਪਾਂ ਨਾਲ ਉਡਾ ਦਿੱਤਾ ਗਿਆ। ਅੰਬਾਲਾ ਦੇ ਕਮਿਸ਼ਨਰ ਨੇ 16 ਹੋਰਾਂ ਨੂੰ ਵੀ ਉਡਾਉਣ ਦੇ ਹੁਕਮ ਤੇ ਮੋਹਰ ਲਾਈ। ਅਗਲੇ ਦਿਨ 18 ਜਨਵਰੀ ਨੂੰ ਇਹਨਾਂ 16 ਹੋਰ ਨਾਮਧਾਰੀ ਸਿੱਖਾਂ ਨੂੰ ਵੀ ਉਡਾ ਦਿੱਤਾ ਗਿਆ।
ਸਤਿਗੁਰੂ ਰਾਮ ਸਿੰਘ ਨੂੰ ਇਲਾਹਾਬਾਦ ਤੇ ਕਲਕੱਤਾ ਰਾਹੀਂ ਰੰਗੂਨ ਜਲਾਵਤਨ ਕਰ ਦਿੱਤਾ ਗਿਆ, ਜਿੱਥੇ ਕਿ 1872 ਵਿੱਚ ਉਹਨਾਂ ਦੀ ਮੌਤ ਹੋ ਗਈ।
ਉਸ ਸਮੇਂ ਸਤਿਗੁਰੂ ਰਾਮ ਜੀ ਨੇ ਅੰਗਰੇਜ਼ਾਂ ਦੀਆਂ ਬਹੁਤ ਸਾਰੀਆਂ ਬਦਨੀਤੀਆਂ ਦੇ ਉਲਟ ਚੱਲ ਕੇ ਉਹਨਾਂ ਦੇ ਨੱਕ ਵਿੱਚ ਦਮ ਕੀਤਾ ਸੀਗਾ। ਸਤਿਗੁਰੂ ਰਾਮ ਜੀ ਨੇ ਵਿਦੇਸ਼ੀ ਕੱਪੜਾ ਪਾਉਣ ਤੇ ਬਿਲਕੁਲ ਪਾਬੰਦੀ ਲਗਾ ਦਿੱਤੀ, ਰੋਕ ਲਗਾ ਦਿੱਤੀ ਅਤੇ ਹਰ ਪਿੰਡ ਵਿੱਚ ਮਾਵਾਂ ਅਤੇ ਭੈਣਾਂ ਧੀਆਂ ਨੂੰ ਇਹ ਜ਼ੋਰ ਦਿੱਤਾ ਕਿ ਆਪਣੇ ਹੱਥ ਨਾਲ ਕੱਪੜਾ ਬਣਾ ਕੇ ਤਨ ਤੇ ਪਾਉਣਾ ਹੈ। ਇਹ ਲਹਿਰ ਬਹੁਤ ਜ਼ੋਰਾਂ ਦੇ ਨਾਲ ਪਿੰਡੋਂ ਪਿੰਡ ਫੈਲ ਗਈ ਅਤੇ ਸਾਰੇ ਘਰਾਂ ਦੇ ਵਿੱਚ ਵਿਦੇਸ਼ੀ ਕੱਪੜਾ ਬਿਲਕੁਲ ਬੰਦ ਹੋ ਗਿਆ। ਸਿੱਖ ਗੁਰੂਆਂ ਵੱਲੋਂ ਦਿੱਤੀਆਂ ਗਈਆਂ ਸਿੱਖਿਆਵਾਂ ਦੀ ਸੇਧ ਵਿੱਚ ਸਤਿਗੁਰੂ ਰਾਮ ਸਿੰਘ ਵੱਲੋਂ ਆਪਣੀ ਸਿੱਖਿਆ ਪ੍ਰਣਾਲੀ ਵਿਕਸਿਤ ਕੀਤੀ ਗਈ। ਕਾਫੀ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਹੁਕਮਾਂ ਤੇ ਨਾਮਧਾਰੀਆਂ ਅਤੇ ਵਿਦੇਸ਼ੀ ਬਰਤਾਨਵੀ ਸੰਸਥਾਵਾਂ ਦਾ ਬਾਈਕਾਟ ਕੀਤਾ ਗਿਆ। ਸਤਿਗੁਰੂ ਰਾਮ ਸਿੰਘ ਦੇ ਸੁਝਾਅ ਤੇ ਨਾਮਧਾਰੀਆਂ ਵੱਲੋਂ ਬਰਤਾਨਵੀ ਡਾਕ ਪ੍ਰਣਾਲੀ ਦਾ ਵੀ ਬਾਈਕਾਟ ਕੀਤਾ ਗਿਆ। ਸੋ ਉਸ ਸਮੇਂ ਦੇ ਵਿੱਚ ਵਿਦੇਸ਼ੀ ਇੱਕ ਡਾਕ ਪ੍ਰਣਾਲੀ ਵੀ ਸੀਗੀ, ਅੰਗਰੇਜ਼ਾਂ ਵੱਲੋਂ ਵਿਕਸਿਤ ਕੀਤੀ ਹੋਈ, ਉਸ ਦਾ ਵੀ ਬਾਈਕਾਟ ਕੀਤਾ ਕਿ ਅਸੀਂ ਇਹਨਾਂ ਦੇ ਕੋਲੋਂ ਡਾਕ ਵੀ ਲੈਣਾ ਨਹੀਂ ਚਾਹੁੰਦੇ ਅਤੇ ਸੂਚਨਾ ਦਾ ਆਦਾਨ ਪ੍ਰਦਾਨ ਕਰਨ ਲਈ ਦੌੜਾਕਾਂ ਅਤੇ ਘੋੜਸਵਾਰਾਂ ਦੇ ਰੂਪ ਵਿੱਚ ਸੰਦੇਸ਼ ਵਾਹਕਾਂ ਦੀ ਵਿਵਸਥਾ ਕੀਤੀ ਗਈ। ਸੋ ਉਸ ਸਮੇਂ ਆਪਣੇ ਭਾਰਤ ਦੇ ਜਿਹੜੇ ਲੋਕ ਸੀ, ਜਿਹੜੇ ਕਿ ਦੌੜ ਕੇ ਜਾਂ ਚੱਲ ਕੇ ਡਾਕ ਦੇ ਸਕਦੇ ਸਨ ਜਾਂ ਘੋੜਸਵਾਰਾਂ ਦੀ ਵਿਵਸਥਾ ਕੀਤੀ ਗਈ। ਸੋ ਡਾਕ ਪ੍ਰਣਾਲੀ ਵੀ ਆਪਣੀ ਚਲਾਈ ਗਈ। ਹੁਣ ਅੰਗਰੇਜ਼ਾਂ ਦੀ ਨਫ਼ਰਤ ਭਾਰਤ ਵਾਸੀਆਂ ਵਾਸਤੇ ਦਿਨੋਂ ਦਿਨ ਵੱਧਦੀ ਹੀ ਜਾ ਰਹੀ ਸੀ। ਚਾਰ ਲੋਕਾਂ ਤੋਂ ਵੱਧ ਇਕੱਠੇ ਹੋਣ ਤੇ ਮਨਾਹੀ ਕਰ ਦਿੱਤੀ ਗਈ। ਪਾਣੀ, ਬਿਜਲੀ, ਅਖਬਾਰ ਸਾਰਾ ਕੁਝ ਇਹਨਾਂ ਨੇ ਬੰਦ ਕਰ ਦਿੱਤਾ। ਇਸੇ ਦੇ ਚਲਦਿਆਂ ਹੋਇਆਂ 13 ਅਪ੍ਰੈਲ ਸੰਨ 1919 ਨੂੰ ਜਲਿਆਂਵਾਲੇ ਬਾਗ ਵਿਖੇ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ, ਜਿੱਥੇ ਕਿ ਅੰਗਰੇਜ਼ਾਂ ਵੱਲੋਂ ਭਾਰੀ ਗੋਲਾਬਾਰੀ ਕੀਤੀ ਜਾਂਦੀ ਹੈ। ਤਕਰੀਬਨ 10 ਮਿੰਟਾਂ ਦੇ ਵਿੱਚ 1650 ਰੌਂਦ ਚਲਾਏ ਜਾਂਦੇ ਹਨ, ਜਿਸ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ 379 ਲੋਕ ਮਾਰੇ ਜਾਂਦੇ ਹਨ ਤੇ 12,200 ਲੋਕ ਜ਼ਖਮੀ ਹੁੰਦੇ ਹਨ। ਲਾਲਾ ਲਾਜਪਤ ਰਾਏ ਜੀ ਦਾ ਆਜ਼ਾਦੀ ਦੇ ਘੋਲ ਦੇ ਵਿੱਚ ਬਹੁਤ ਅਹਿਮ ਥਾਂ ਹੈ। ਸੰਨ 1888 ਵਿੱਚ ਉਹ ਰਾਜਨੀਤੀ ਵਿੱਚ ਸ਼ਾਮਲ ਹੁੰਦੇ ਹਨ ਅਤੇ ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਬਤੌਰ ਆਜ਼ਾਦੀ ਘੁਲਾਟੀਏ ਇੱਕ ਤਕੜਾ ਯੋਗਦਾਨ ਪਾਇਆ ਹੈ। ਸੰਨ 1828 ਵਿੱਚ ਉਹ ਇੱਕ ਕਿਸਾਨੀ ਦੇ ਅੰਦੋਲਨ ਦੇ ਵਿੱਚ ਜਾਂਦੇ ਹਨ। ਕਿਸਾਨੀ ਦੇ ਵਿਰੁੱਧ ਇੱਕ ਬਿੱਲ ਪਾਸ ਕੀਤਾ ਜਾ ਰਿਹਾ ਸੀਗਾ। ਰੋਸ ਵਿਖਾਵਾ ਕਰਦੇ ਸਮੇਂ ਉਹ ਬਰਤਾਨਵੀ ਪੁਲਿਸ ਦੀਆਂ ਲਾਠੀਆਂ ਦਾ ਸ਼ਿਕਾਰ ਹੋ ਗਏ ਅਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। 17 ਨਵੰਬਰ 1928 ਨੂੰ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਉਹਨਾਂ ਦੀ ਮੌਤ ਹੋ ਗਈ।
ਭਾਰਤੀ ਇਨਕਲਾਬੀ ਲਾਲਾ ਲਾਜਪਤ ਰਾਏ ਜੀ ਦੀ ਮੌਤ ਦਾ ਬਦਲਾ ਲੈਣਾ ਚਾਹੁੰਦੇ ਸਨ। ਭਗਤ ਸਿੰਘ ਨੇ ਬਦਲਾ ਲੈਣ ਦੀ ਕਸਮ ਖਾਧੀ ਅਤੇ ਰਾਜਗੁਰੂ, ਸੁਖਦੇਵ ਥਾਪਰ ਅਤੇ ਚੰਦਰ ਸ਼ੇਖਰ ਆਜ਼ਾਦ ਨਾਲ ਮਿਲ ਕੇ ਸਕਾਟ ਨੂੰ ਮਾਰਨ ਦੀ ਯੋਜਨਾ ਬਣਾਈ, ਪਰ ਪਛਾਣ ਦੀ ਗਲਤੀ ਕਾਰਨ ਭਗਤ ਸਿੰਘ ਨੂੰ ਜੌਹਨ ਪੀ ਸਾਂਡਰਸ, ਜੋ ਕਿ ਸਹਾਇਕ ਪੁਲਿਸ ਸੁਪਰਡੈਂਟ ਸੀ, ਦੇ ਸਾਹਮਣੇ ਆਉਣ ਤੇ ਉਸ ਨੂੰ ਮਾਰਨ ਦਾ ਇਸ਼ਾਰਾ ਕਰ ਦਿੱਤਾ। ਉਸ ਨੂੰ ਰਾਜਗੁਰੂ ਅਤੇ ਭਗਤ ਸਿੰਘ ਵੱਲੋਂ 17 ਦਸੰਬਰ 1928 ਨੂੰ ਉਸ ਵੇਲੇ ਗੋਲੀ ਮਾਰੀ ਗਈ ਜਦੋਂ ਉਹ ਲਾਹੌਰ ਵਿੱਚ ਪੁਲਿਸ ਹੈੱਡਕੁਆਰਟਰ ਵਿੱਚੋਂ ਬਾਹਰ ਨਿਕਲ ਰਿਹਾ ਸੀ। ਬਾਅਦ ਵਿੱਚ ਉਹਨਾਂ ਨੂੰ ਸਾਂਡਰਸ ਦੇ ਕਤਲ ਕੇਸ ਦੇ ਦੋਸ਼ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ।